ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿੱਕੀ ਹਾਰਡਵੇਅਰ ਸਟੋਰ ਦੇ ਮਾਲਕ ਦਿਨੇਸ਼ ਕੁਮਾਰ ਉਰਫ ਬੌਬੀ ਨੇ ਦੱਸਿਆ ਹੈ ਕਿ ਬੀਤੀ ਸ਼ਾਮ ਕਰੀਬ ਛੇ ਵਜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਕੇ ਫਰਾਰ ਹੋ ਗਏ। ਗਨੀਮਤ ਇਹ ਰਹੀ ਕਿ ਗੋਲੀ ਦੁਕਾਨ ਦੀ ਦੀਵਾਰ ਵਿੱਚ ਜਾ ਲੱਗੀ। ਜੇਕਰ ਇਹ ਨਿਸ਼ਾਨਾ ਇੱਧਰ-ਉੱਧਰ ਲੱਗਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਜ਼ਿਕਰਯੋਗ ਹੈ ਕਿ ਇਸ ਦੁਕਾਨ ਦੇ ਉੱਪਰ ਪਹਿਲਾਂ ਵੀ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ, ਜਿਨ੍ਹਾਂ ਦੇ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਹਨ। ਗੋਲੀਆਂ ਚਲਾਉਣ ਵਾਲਿਆਂ ਤੋਂ ਅੱਕੇ ਵਪਾਰੀਆਂ ਵੱਲੋਂ ਹਮਲਾਵਰਾਂ ਦਾ ਕਰੀਬ ਦਸ ਕਿਲੋਮੀਟਰ ਵੀ ਪਿੱਛਾ ਕੀਤਾ ਗਿਆ ਤੇ ਉਹਨਾਂ ਉੱਪਰ ਕਰੀਬ ਤਿੰਨ ਰਾਊਂਡ ਫਾਇਰ ਵੀ ਕੀਤੀ ਗਈ, ਪਰ ਉਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਦੁਕਾਨਦਾਰ ਦੇ ਦੱਸਣ ਮੁਤਾਬਿਕ ਉਹਨਾਂ ਦੇ ਕੋਲ ਨਿਸ਼ਾਨ ਸਿੰਘ ਨਾਮਕ ਵਿਅਕਤੀ, ਜੋ ਯੂ ਐਸ ਏ ਦੇ ਨੰਬਰ ਤੋਂ ਲਗਭਗ ਚਾਲੀ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਦੁਕਾਨ ਉੱਪਰ ਗੋਲੀਆਂ ਚਲਾਈਆਂ ਗਈਆਂ। ਇਸ ਮੌਕੇ ਪੀੜਤ ਦੁਕਾਨਦਾਰ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਗੋਲੀ ਚਲਾਉਣ ਵਾਲੇ ਹਮਲਾਵਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ। ਇਸ ਸੰਬੰਧੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿੱਚ ਅਣਪਛਾਤੇ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਗੁਰਮੀਤ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦੀ ਹੀ ਉਕਤ ਮੁਜਰਮ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਸਰ, ਫਰੋਤੀ ਦਾ ਹੀ ਮਾਮਲਾ ਹੈ।
ਕੀ ਫਰੋਤੀ ਕੌਣ ਮੰਗ ਰਿਹਾ?
ਪੈਸੇ ਮੰਗਦੇ ਆ ਜੀ।
ਕੌਣ ਮੰਗ ਰਿਹਾ ਜੀ?
ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ।
ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ?
ਹਾਂਜੀ, ਚਾਲੀ ਲੱਖ ਦੀ।
ਇਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਕੀਤਾ ਸਰ।
ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ?
ਹਾਂਜੀ, ਦੋ ਵਾਰੀ ਅੱਗੇ ਹੋ ਗਏ।
ਤੇ ਵਿੱਚ ਪਹਿਲਾਂ ਵੀ ਗੋਲੀਆਂ ਚੱਲੀਆਂ ਸਨ?
ਹਾਂਜੀ।
ਉਹ ਦੋਸ਼ੀ ਕੀ ਫੜੇ ਗਏ ਕਿ ਨਹੀਂ?
ਉਹ ਦੋਸ਼ੀ ਪਹਿਲੇ ਦੇ ਸਾਡੇ ਦੋ ਹਜ਼ਾਰ ਤੇਈ ਚ ਜਿਹੜੇ ਹੋਏ ਅੰਦਰ ਆ, ਤੇ ਜਿਹੜਾ ਦੋ ਹਜ਼ਾਰ ਚੌਵੀ ਚ ਉਹਨਾਂ ਦੀ ਵੈਸੇ ਜ਼ਮਾਨਤ ਹੋ ਗਈ।
ਹਾਂਜੀ। ਅੱਛਾ।
ਹਾਂਜੀ।
ਜਿਹੜੀ ਕੱਲ ਗੋਲੀ ਚੱਲੀ ਉਹ ਕਿੱਥੇ ਲੱਗੀ ਹੈ ਜੀ?
ਤਾਂ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ।
ਠੀਕ ਹੈ, ਤੇ ਇਹਦੇ ਸੰਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਤੇ ਹੀ ਹੈ ਜੀ ਪੂਰਾ ਜ਼ੋਰ ਨਾਲ ਛਾਣਬੀਣ ਨਹੀਂ ਕਰ।
ਹੂੰ। ਤੇ ਸੀਸੀਟੀਵੀ ਵਗੈਰਾ ਕੈਮਰੇ 'ਚ ਆਈ?
ਹਾਂਜੀ, ਆਏ ਆ ਜੀ, ਉਹ ਤੇ ਮੂੰਹ ਬੰਨੇ ਆ ਜੀ।
ਹੂੰ।
ਹਾਂਜੀ।
ਸਾਨੂੰ ਪਤਾ ਲੱਗਾ ਕਿ ਵੀ ਤੁਹਾਡੇ ਵੱਲੋਂ ਵੀ ਪਿੱਛੇ ਮਗਰ ਉਹ ਜਿਹੜੇ ਵਿੱਚ ਭੱਜ ਨੱਸ ਗਏ।
ਹਾਂਜੀ ਹਾਂਜੀ, ਸਾਡੇ ਬੰਦੇ ਗਏ ਮਗਰ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਫਾਇਰ ਕੱਢੇ ਆ।
ਹਾਂਜੀ। ਹਾਂਜੀ।
ਥੋੜਾ ਜਿਹਾ ਫਰਕ ਰਹਿ ਗਿਆ ਸਰ, ਇਹਦੇ ਕੱਲ ਕਾਬੂ ਆ ਜਾਣੇ।
ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ?
ਤੇ ਤੁਹਾਨੂੰ ਪੁਲਿਸ ਵੱਲੋਂ ਮੇਰੇ ਖਿਆਲ ਮਿਲੀ ਪੁਲਿਸ ਪ੍ਰੋਟੈਕਸ਼ਨ ਨੂੰ ਮਿਲੀ ਹੋਈ ਹੈ।
ਹਾਂਜੀ, ਮਿਲੀ ਹੈ। ਹਾਂਜੀ ਹਾਂਜੀ ਮਿਲੀ।
ਉਦੋਂ ਇੱਥੇ ਮੌਜੂਦ ਸਨ?
ਹਾਂਜੀ, ਮੌਜੂਦ ਹੈ।
ਤੇ ਇਹਨਾਂ ਵੱਲੋਂ ਕੋਈ ਕੀਤਾ ਕੋਈ?
ਪਰ ਆਪਾਂ ਅੰਦਰ ਹਾਂ, ਜਿੰਨਾ ਚਿਰ ਅਸੀਂ ਬਾਹਰ ਗਏ ਹਾਂ, ਉਹ ਨਿਕਲ ਗਏ।
ਕਾਹਤੇ ਸਵਾਰ ਸੀ ਉਹ?
ਹਾਂਜੀ।
ਕਾਹਤੇ ਸਵਾਰ ਸੀ ਉਹ?
ਮੋਟਰਸਾਈਕਲ ਤੇ।
ਤੁਸੀਂ ਕਹਿ ਰਹੇ ਨਾ ਪਹਿਲਾਂ ਇੱਕ ਦੋ ਰਾਊਂਡ ਉਹਨਾਂ
ਹਾਂ, ਰਾਉਂਡ ਨਹੀਂ ਕੱਢੇ, ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਉਹਨਾਂ ਗੇੜੇ।
ਅੱਛਾ ਜੀ।
ਚੌਥੇ ਫੇਰੇ ਆਣ ਕੇ ਫਾਇਰਿੰਗ ਕੀਤੀ ਹੈ।
ਕੋਈ ਤੁਹਾਨੂੰ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਕੋਈ ਸ਼ੱਕ ਨਹੀਂ ਸਰ।
ਹੂੰ। ਕਿੰਨੇ ਰਾਊਂਡ ਜਿਹੜੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਇੱਕੋ ਰਾਉਂਡ ਕੱਢਿਆ ਉਹਨਾਂ ਨੇ।
ਹੁਣ ਕੀ ਮੰਗ ਕਰ- ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਜੀ ਸਾਨੂੰ ਸਹੀ ਫੈਸਲਾ ਦੇਵੇ, ਸਾਡੀ ਜਾਨ ਮਾਲ ਦੀ ਰਾਖੀ ਰੱਖੇ।
ਉਹ ਜਿਹੜੀ ਤੁਹਾਨੂੰ ਥ੍ਰੈਡ ਕਾਲਸ ਆ ਰਹੀਆਂ ਨੇ, ਇੱਥੇ ਲੋਕਲ ਨੰਬਰ ਤੋਂ ਆ ਰਹੀਆਂ ਕਿ ਕਿੱਥੋਂ ਦਾ ਵੈਸੇ ਨੰਬਰ ਲੱਗ?
ਨਹੀਂ ਜੀ, ਬਾਹਰ ਦੇ ਨੰਬਰ ਤੋਂ। ਯੂ ਐਸ ਆਈ ਦੇ।
ਯੂ ਐਸ ਦਾ?
ਹਾਂਜੀ।
ਕੀ ਆਪਣੇ ਨਾਂ ਆਪਣਾ ਕੀ ਨਾਮ ਕੀ ਦੱਸਦਾ ਹੈ?
ਨਿਸ਼ਾਨ ਸਿੰਘ।
ਅੱਛਾ। ਤੇ ਤੁਸੀਂ ਉਹਨੂੰ ਜਾਣਦੇ ਵੈਸੇ?
ਨਹੀਂ ਜੀ।
ਕਿਸੇ ਤੇ ਤੁਹਾਨੂੰ ਸ਼ੱਕ ਹੋਵੇ?
ਨਾ ਨਾ, ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ।
ਹੂੰ ਹੂੰ।
ਅ, ਸਾਡੇ ਇਨਫੋਰਮੇਸ਼ਨ ਆਈ ਸੀ ਕੱਲ ਛੇ ਵਜੇ ਕੇ ਜਿਹੜੀ ਹੈਗੀ ਛੇ ਵੀਹ ਤੇ ਕੋਈ ਗੋਲੀ ਚੱਲੀ ਹੈਗੀ ਧਰਮਕੋਟ ਰੰਧਾਵਾ, ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ।
ਕੀ ਮਸਲਾ, ਮਤਲਬ ਕਿਹਦੇ ਤੇ ਗੋਲੀ ਚੱਲੀ, ਕਿਹਨੇ ਚਲਾਈ?
ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ ਜੀ।
ਸਰ, ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ, ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ?
ਹਾਂਜੀ, ਜਿਹੜਾ ਪਹਿਲਾਂ ਮੁਕੱਦਮਾ ਦੋਸ਼ੀ ਅਰੈਸਟ ਹੈ, ਜੇਲ੍ਹ ਦੇ ਵਿੱਚ ਨੇ ਸਰ।
ਤੇ ਸਰ, ਕੀ ਮੈਟਰ ਕੀ ਲੱਗਦਾ, ਬਾਰ-ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਰਨਾ ਹੈ?
ਅਮ, ਇਹ ਜਾਂਚ ਦਾ ਵਿਸ਼ਾ ਹੈ ਜੀ, ਆਪਾਂ ਉਸ ਦੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਤੁਹਾਨੂੰ ਸਭ- ਸਭ ਕੁਝ ਦੱਸਾਂਗੇ ਜੀ।
ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗਾਲ ਰਹੇ, ਕੋਈ ਫੋਟੋਜ਼ ਵਗੈਰਾ ਮਿਲੀ ਉਹਨਾਂ ਦੀ?
ਅੱਜ ਚੱਲ ਰਿਹਾ ਜੀ, ਜੀ ਜਾਂਚ ਚੱਲਦੀ ਪਈ ਹੈ।
ਤੇ ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਜੀ?
ਐਫ I R launch ਕੀਤੀ ਹੋਈ ਹੈ ਜੀ ਆਪਾਂ।